ਬਿਜਲੀ ਦੇ ਨਿਰੰਤਰ ਲੱਗ ਰਹੇ ਕੱਟਾਂ ਤੋਂ ਪਰੇਸ਼ਾਨ ਹੋ ਕੇ ਕਿਸਾਨਾਂ ਨੇ ਫਗਵਾੜਾ ਹੁਸ਼ਿਆਰਪੁਰ ਸੜਕ ਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਫ਼ਤਰ ਰਿਹਾਣਾ ਜੱਟਾਂ ਅੱਗੇ ਰੋਸ ਧਰਨਾ ਲਾ ਕੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਅਤੇ ਪੰਜਾਬ ਸਰਕਾਰ ਬਰਖਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਕਿਸਾਨ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਅਸੀਂ ਨਹੀਂ ਚਾਹੁੰਦੇ ਜੀ ਇਹ ਸੜਕ ਜਾਮ ਕਰੀਏ, ਅਸੀਂ ਨਹੀਂ ਚਾਹੁੰਦੇ ਲੋਕਾਂ ਨੂੰ ਪਰੇਸ਼ਾਨ ਕਰੀਏ। ਸਾਡਾ ਮਸਲਾ ਇਹ ਆ ਕਿ ਜਿਹੜੇ ਕਿਸਾਨ ਆ ਇਸ ਇਲਾਕੇ ਦੇ, ਉਹਨਾਂ ਦੀ ਜਿਹੜੀ ਫਸਲ ਆ ਝੋਨੇ ਦੀ, ਉਹ ਸੁੱਕ ਰਹੀ ਆ। ਜਿਹੜੀ ਬੱਤੀ ਆ, 8 ਘੰਟੇ ਦੇ ਬਹਾਨੇ 1 ਘੰਟਾ ਜਾਂ 2 ਘੰਟੇ ਵੀ ਬੱਤੀ ਨਹੀਂ ਆ ਰਹੀ, ਜਿਹਦੇ ਕਰਕੇ ਸਾਨੂੰ 2 ਘੰਟੇ ਹੋ ਗਏ ਉਹ ਗੇਟ ਦੇ ਮੋਹਰੇ ਬੈਠਿਆਂ ਨੂੰ। ਸਾਡੀ ਜਦੋਂ ਕਿਸੇ ਨੇ ਕੋਈ ਇਹਨਾਂ ਦਾ ਅਫਸਰ ਜਿਹੜਾ ਉਹ ਬਾਹਰ ਨਿਕਲ ਕੇ ਨਹੀਂ ਆਇਆ, ਇਹਨਾਂ ਕਿਸੇ ਨੇ ਆ ਕੇ ਸਾਡੀ ਗੱਲ ਨਹੀਂ ਸੁਣੀ ਤੇ ਸਾਨੂੰ ਮਜਬੂਰੀ ਦੇ ਵਿੱਚ ਆ ਕੇ ਆ ਸੜਕ ਤੇ ਬਹਿਣਾ ਪਿਆ। ਉਹ ਵੀ ਇਸ ਕਰਕੇ ਬਹਿਣਾ ਪਿਆ ਕਿ ਸਾਡੀ ਕੋਈ ਤਾਂ ਗੱਲ ਸੁਣ ਲੇ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਸੁਣ ਲੇ, ਉਹ ਇਹਨਾਂ ਤੇ ਦਬਾਅ ਪਾਵੇ ਕਿ ਇਹਨਾਂ ਨੂੰ ਕਿਸਾਨਾਂ ਨੂੰ ਬੱਤੀ ਦਿਓ। ਝੋਨੇ ਦੀ ਫਸਲ ਸਾਡੀ ਮੇਨ ਫਸਲ ਆ, ਜੇ ਉਹ ਫਸਲ ਮਰ ਗਈ ਤੇ ਬਹੁਤ ਸਾਰੇ ਕਿਸਾਨ ਆ ਜਿਹੜੇ ਉਹ ਕਰਜ਼ੇ ਥੱਲੇ ਆ ਜਾਣਗੇ। 25 ਪਿੰਡਾਂ ਦੇ ਕਿਸਾਨ ਆ ਜਿਹੜੇ ਆ ਰਹੇ ਤੇ ਪਹੁੰਚ ਰਹੇ ਆ ਜੀ। ਆਹ ਦੇਖ ਲਓ, ਸਾਡੇ ਤੁਹਾਡੇ ਸਾਹਮਣੇ ਕਿਸਾਨ ਆ ਜਿਹੜੇ ਇਹ ਕਿਸੇ ਚਾਅ ਦੇ ਵਿੱਚੋਂ ਖੁਸ਼ੀ ਚੋਂ ਨਹੀਂ ਆ ਕੇ ਬੈਠੇ, ਮਜਬੂਰੀ ਚੋਂ ਬੈਠੇ ਆ। ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੰਦੇ ਰਹੇ, ਕਹਿੰਦੇ ਰਹੇ ਆ, ਬੇਨਤੀਆਂ ਕਰਦੇ ਰਹੇ ਆ। ਜਦੋਂ ਅਖੀਰ ਨਹੀਂ ਹੋਇਆ ਤਾਂ ਸਾਨੂੰ ਆ ਕੇ ਜਿਹੜਾ ਆਹ ਇੱਥੇ ਆ ਕੇ ਸਾਨੂੰ ਬਹਿਣਾ ਪਿਆ।
ਇਹ ਕਿੰਨੇ ਚਿਰ ਤੋਂ ਬਿਜਲੀ ਜਿਹੜੀ ਸਪਲਾਈ ਨਹੀਂ ਹੋ ਰਹੀ ਤੁਹਾਨੂੰ?
ਬਿਜਲੀ ਸਪਲਾਈ ਦੀ ਪਿਛਲੇ 20 ਦਿਨਾਂ ਮਹੀਨੇ ਤੋਂ ਨਹੀਂ ਇਹ ਹੋ ਰਹੀ, ਇੱਦਾਂ ਹੀ ਹੋ ਰਿਹਾ। ਘੰਟਾ ਆ ਗਈ, 2 ਘੰਟੇ ਆ ਗਈ, ਭੱਦਾਂ ਪਾਟੀਆਂ ਆ, ਝੋਨੇ ਜਿਹੜੇ ਆ ਉਹਨਾਂ ਦੇ ਵਿੱਚ ਦੀ ਬੰਦੇ ਦਾ ਪੈਰ ਲੰਘ ਜੇ, ਜਿਹੜੀਆਂ ਉਹਦੇ ਵਿੱਚ ਜਿਹੜੀਆਂ ਉਹ ਪਾਟੇ ਪਏ ਆ।
ਕਿੰਨੇ ਕੁ ਘੰਟੇ ਅਪਲਾਈ
ਬਿਜਲੀ ਬੋਰਡ ਜਾਂ ਤੁਹਾਡੇ ਕੋਲ ਪ੍ਰਸ਼ਾਸਨ ਤੱਕ ਪਹੁੰਚਿਆ ਜੀ?
8 ਘੰਟੇ ਬਿਜਲੀ ਆ ਜੀ। ਹਾਂਜੀ, ਆਇਆ, ਚੁੱਪ ਕਰਕੇ ਅੰਦਰ ਹੀ ਵੜ ਕੇ ਬੈਠੇ ਆ।
ਤੇ ਫਿਰ ਧਰਨਾ ਹੁਣ ਤੁਹਾਡਾ ਜਿਹੜਾ ਰੋਡ ਜਾਮ ਕੀਤਾ, ਉਹ ਕਿੰਨਾ ਚਿਰ ਰਹੂਗਾ ਜੀ?
ਦੇਖੋ ਜੀ, ਅਸੀਂ ਇਹ ਸੰਕੇਤਕ ਤੌਰ ਤੇ ਕੀਤਾ ਸੀ ਇਹਨਾਂ ਨੂੰ ਕਹਿਣ ਲਈ। ਅਜੇ ਸਾਰੇ ਅਫਸਰਾਂ ਨੇ ਫੋਨ ਬੰਦ ਕੀਤੇ ਵੇ ਆ, ਜਿਹੜਾ ਉੱਤੋਂ ਲੈ ਕੇ ਥੱਲੇ ਤੱਕ ਸਾਰੇ ਫੋਨ ਬੰਦ ਕਰਕੇ ਬੈਠੇ ਆ। ਆ ਕਿਸਾਨਾਂ ਦੀ, ਜਿਨ੍ਹਾਂ ਨੇ ਇਸ ਸਰਕਾਰ ਨੂੰ ਵੋਟਾਂ ਪਾ ਕੇ ਬਣਾਇਆ ਸੀ, ਜਿਨ੍ਹਾਂ ਨੂੰ ਕਹਿੰਦੇ ਬਿਜਲੀ ਸਪਲਾਈ ਕਰਨੀ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦੀ। ਮੈਂ ਹਰਪਾਲ ਸਿੰਘ ਸੰਘਾ ਜੀ। ਮੈਂ ਪ੍ਰਧਾਨ ਆ ਆਜ਼ਾਦ ਕਿਸਾਨ ਕਮੇਟੀ ਦੁਆਬਾ ਦਾ।
ਜੀ, ਤੇ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਜੀ ਕਿ ਕਿਸਾਨਾਂ ਨੂੰ ਰੈਗੂਲਰ ਜਿਹੜੀ 8 ਘੰਟੇ ਬੱਤੀ ਦਿੱਤੀ ਜਾਵੇ। ਸਾਡੀ ਹੋਰ ਕੋਈ ਦੂਜੀ ਮੰਗ ਨਹੀਂ ਜੀ ਸਾਡੀ।
ਰਵੀ ਕੁਮਾਰ ਜੀ, ਕੀ ਸਮੱਸਿਆ ਲੈ ਕੇ ਧਰਨਾ ਲਾਇਆ ਜੀ?
ਇਹ ਧਰਨਾ ਲਾਇਆ ਹੋਇਆ ਜੀ, ਅੱਜ 10-15 ਦਿਨ ਤੋਂ ਸਾਡੇ ਲਾਈਟ ਨਹੀਂ ਆ ਰਹੀ ਜੀ ਬਿਲਕੁਲ ਵੀ। ਇਹਦੇ ਜਿਹੜੇ ਸਬ ਸਟੇਸ਼ਨ ਤੇ ਜਿੱਦਾਂ ਦੁਹਾਲਟਾ ਫੀਡਰ ਇੱਕ ਪੈਂਦਾ ਹੈ ਜੀ, ਇੱਕ ਫਗਲਾਣਾ 1 ਪੈਂਦਾ, ਫਗਲਾਣਾ 2 ਪੈਂਦਾ, ਮੇਹਟੀਆਣਾ ਪੈਂਦਾ ਜੀ। ਇਹ ਕਿਸੇ ਤੇ ਵੀ ਲਾਈਟ ਨਹੀਂ ਆ ਰਹੀ। ਜਿਹੜੀ ਰਾਤ ਨੂੰ 9 ਵਜੇ ਲਾਈਟ ਆਉਣੀ ਹੁੰਦੀ ਆ, ਕਿਸਾਨ ਬੈਠੇ ਉਡੀਕਦੇ ਰਹਿੰਦੇ ਆ, ਨਹੀਂ ਆਉਂਦੀ। ਕਦੀ 12:30 ਵਜੇ ਰਾਤ ਨੂੰ ਦੇ ਦਿੰਦੇ ਆ, 1 ਘੰਟਾ ਚਲਾਉਂਦੇ ਆ, ਬੰਦ ਕਰ ਦਿੰਦੇ ਆ। ਕਦੀ ਕਹਿ ਦਿੰਦੇ ਆ ਪਾਵਰ ਕੱਟ ਆ ਗਿਆ, ਕਦੀ ਇਹ ਕਹਿ ਦਿੰਦੇ ਹੈਗੇ ਆ ਭਈ ਜਿਹੜੀਆਂ ਲਾਈਨਾਂ ਫਾਲਟ ਹੋ ਗਈਆਂ ਜੀ। ਅੱਜ ਇਲਾਕੇ ਦਾ ਜਿਹੜਾ 10-15 ਪਿੰਡਾਂ ਦਾ ਝੋਨਾ ਹੈ, ਉਹ ਬਿਲਕੁਲ ਖਰਾਬ ਹੋ ਚੁੱਕਾ ਜੀ, ਕੱਖ ਹੋ ਗਿਆ, ਬੁਰਾ ਹਾਲ ਹੈ ਜੀ। ਅੱਜ ਉਹ ਜਿਹੜੇ ਹੈਗੇ ਆ ਵਾਹੁਣ ਤੋਂ ਮਜਬੂਰ ਆ ਜੀ ਜ਼ਿਮੀਂਦਾਰ। ਅਸੀਂ ਇੱਥੇ ਸਬ ਸਟੇਸ਼ਨ ਤੇ ਆਏ ਸੀ, ਅਸੀਂ ਇਹਨਾਂ ਨਾਲ ਗੱਲ ਕਰਨੀ ਚਾਹੀ, 2 ਘੰਟੇ ਬੈਠੇ ਰਹੇ, ਇਹਨਾਂ ਦਾ ਕੋਈ ਅਫਸਰ ਨਹੀਂ ਆਇਆ। ਉਲਟਾ ਇਹਨਾਂ ਨੇ ਆਪਣੇ ਗੇਟ ਦੇ ਜਿੰਦੇ ਲਾਤੇ ਵੀ ਜਿਹੜਾ ਹੈਗਾ ਅਸੀਂ ਅੰਦਰ ਨਹੀਂ ਤੁਹਾਨੂੰ ਆਉਣ ਦੇਣਾ ਤੇ ਅਸੀਂ ਕੋਈ ਗੱਲ ਨਹੀਂ ਕਰਨੀ। ਸਾਨੂੰ ਮਜਬੂਰਨ ਇੱਥੇ ਆਪਣੀ ਗੱਲ ਸੁਣਾਉਣ ਨੂੰ ਇੱਥੇ ਬੈਠਣਾ ਪਿਆ ਤੇ ਕੋਈ ਪ੍ਰਸ਼ਾਸਨ ਵਾਲਾ ਜਾਂ ਪੁਲਿਸ ਵਾਲਾ ਆ ਕੇ ਸਾਡੀ ਗੱਲ ਸੁਣ ਕੇ ਇਹਨਾਂ ਨਾਲ ਗੱਲ ਕਰਾ ਸਕੇ।
ਠੀਕ ਹੈ, ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਤਾਂ ਇਹੀ ਮੰਗ ਹੈ ਜੀ, ਜਿਹੜੀ ਲਾਈਟ ਹੈਗੀ ਆ, ਜਿਹੜੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਲਗਾਤਾਰ 8 ਘੰਟੇ ਦੇਵਾਂਗੇ, ਉਹ ਸਾਨੂੰ ਨਿਰਵਿਘਨ 8 ਘੰਟੇ ਬਿਜਲੀ ਦਿੱਤੀ ਜਾਵੇ ਜੀ।
ਇਹ ਕਿੱਦਾਂ ਧਰਨਾ ਲਾਇਆ ਜੀ?
ਧਰਨਾ ਜੀ ਬਿਜਲੀ ਨਹੀਂ ਦੇ ਰਹੇ ਜੀ।
ਬਿਜਲੀ ਨਹੀਂ।
4 ਤੋਂ 5 ਘੰਟੇ ਤੋਂ ਵੱਧ ਨਹੀਂ ਦੇ ਰਹੇ, 8 ਘੰਟੇ ਦਾ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ 8 ਘੰਟੇ ਦੇਵਾਂਗੇ ਬਿਜਲੀ।
ਅੱਛਾ।
ਹੁਣ 4 ਤੋਂ 5 ਘੰਟੇ ਜੀ, ਬੜਾ ਦੁਖੀ ਕੀਤਾ ਹੈ ਜ਼ਿਮੀਂਦਾਰਾਂ ਨੂੰ। ਸਾਰੇ ਝੋਨੇ ਸੁੱਕ ਗਏ ਆ, ਫਸਲ ਖਰਾਬ ਹੋ ਗਈ।
ਸੁੱਕ ਗਏ, ਅੱਛਾ।
ਹਾਂਜੀ, ਬੜਾ ਬਾਬਾ ਸਾਈਕਲ ਚਲਾ ਲਓ ਝੋਨੇ ਵਿੱਚ ਜਾ ਕੇ ਜੀ, ਇੰਨਾ ਮਾੜਾ ਹਾਲ ਹੈ ਜੀ। ਬਹੁਤ ਤੰਗ ਕੀਤਾ ਇਹਨਾਂ ਨੇ ਸਰਕਾਰ ਤਾਂ। ਚਲੋ ਬਾਕੀ ਲੋਕੀ ਤਾਂ ਕਹਿੰਦੇ ਵਧੀਆ, ਜ਼ਿਮੀਂਦਾਰਾਂ ਲਈ ਤਾਂ ਬੜੀ ਮਾੜੀ ਸਰਕਾਰ ਸਾਬਤ ਹੋ ਰਹੀ ਹੈ।
ਹੁਣ ਤੁਹਾਡੀ ਕੀ ਮੰਗ ਹੈ?
ਮੰਗ ਇਹੀ ਹੈ, ਸਾਡੇ 8 ਘੰਟੇ ਸਾਨੂੰ ਪੂਰੀ ਦੇਣ ਜੀ ਬਿਜਲੀ। ਵਾਧੂ ਸਪਲਾਈ ਨਾ ਦੇਣ, ਅਸੀਂ ਨਹੀਂ ਮੰਗਦੇ ਵਾਧੂ ਸਪਲਾਈ, ਕਹਿੰਦੇ ਵਾਧੂ ਸਪਲਾਈ ਛੱਡ ਦਿੱਤੀ ਆ।
ਠੀਕ ਹੈ।
ਕੋਈ ਵਾਧੂ ਸਪਲਾਈ ਨਹੀਂ ਛੱਡੀ ਜੀ ਅੱਜ ਤੱਕ।
ਠੀਕ।
ਬੜੀ ਬੇਨਤੀ ਹੈ ਜੀ ਇਹਨਾਂ ਨੂੰ, ਭਗਵੰਤ ਮਾਨ ਸਾਹਿਬ ਨੂੰ, ਬਿਜਲੀ ਤਾਂ ਪੂਰੀ ਕਰਨ ਸਾਡੀ ਜੀ 8 ਘੰਟੇ।
ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਆਜ਼ਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਜ਼ਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਸਪਲਾਈ ਕਰੋ! ਸਪਲਾਈ ਕਰੋ, ਪੂਰੀ ਕਰੋ! 8 ਘੰਟੇ ਬਿਜਲੀ ਸਪਲਾਈ ਕਰੋ!